ਉਹ ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਆ ਸਾਰੇ ਵੀਰਾਂ ਦੇ? ਮਿੱਤਰੋ, ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਕੱਲ੍ਹ ਕਹੇ ਤੋਂ। ਵੈਸੇ ਵੀ ਕਰ ਲਿਆ ਕਰੋ ਯਾਰ, ਵੀਡੀਓ ਨੂੰ ਵਧੀਆ ਲਾਈਕ ਸ਼ੇਅਰ ਕੀਤਾ। ਸਾਰੇ ਵੀਰਾਂ ਦਾ ਧੰਨਵਾਦ ਵੀਰੇ। ਹਜੇ ਤੱਕ ਵੀ 50% ਵੀਰ ਕਰਦੇ ਆ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹ ਵੇਖਦੇ ਆ ਤੇ 50% ਵੀਰ ਜਿਹੜੇ ਨਹੀਂ ਕੀਤਾ। ਕੋਈ ਮੁੱਲ ਨਹੀਂ ਲੱਗਦਾ ਯਾਰ। ਜਿਹੜਾ ਵੀਡੀਓ ਵੇਖੇ ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਕਿਉਂਕਿ ਕਮੈਂਟਾਂ ਦੇ ਜਵਾਬ 'ਤੇ ਵੀਡੀਓ ਬਣਾਉਣੀ ਆ ਆਪਾਂ ਹੁਣ। ਕੋਈ ਵੀਰਾਂ ਦਾ ਜਿੰਨਾ ਕਰ ਸਕਦੇ ਆ ਭਲਾ ਹੋ ਜੇ ਤਾਂ ਇੱਕ ਵੀਡੀਓ ਪੂਰੀ ਵੇਖ ਲਿਆ ਕਰੋ ਯਾਰ। ਉਹ ਵੀ ਸਾਰਾ ਦਿਨ YouTube ਵੇਖੀ ਜਾਂਦੇ ਆਪਾਂ, ਜਿਹੜੀ ਚੀਜ਼ ਚੰਗੀ ਨਾ ਲੱਗੇ ਉਹਦਾ ਕਮੈਂਟ ਕਰਦਿਆ ਕਰੋ, ਚੰਗੀ ਲੱਗੇ ਤਾਂ ਵੀ ਕਮੈਂਟ ਕਰਦਿਆ ਕਰੋ ਤੇ ਵੀਡੀਓ ਪੂਰੀ ਵੇਖ ਲਿਆ ਕਰੋ ਮੇਰਾ ਵੀਰ, ਕੁਛ ਮੇਰਾ ਵੀ ਫਾਇਦਾ ਹੋ ਜਾਊਗਾ, ਕੋਈ ਲੁੱਕ ਨਹੀਂ ਇਹ 'ਚ। ਹਾਂ, ਕਾਫੀ ਵੀਰਾਂ ਦੇ ਕਮੈਂਟ ਆਏ ਆ। ਪਹਿਲਾ ਕਮੈਂਟ ਇੱਕ ਸੀਗਾ, ਬਾਈ ਕਬੂਤਰਾਂ ਨੂੰ ਮੱਖਣੀ ਕਿੰਨਾ ਚਿਰ ਦੇ ਸਕਦੇ ਆ, ਕਿਹੜੇ ਮਹੀਨੇ ਤੱਕ ਦੇ ਸਕਦੇ ਆ? ਵੀਰੇ, ਮੱਖਣੀ ਦੇਣ ਦਾ ਵੱਖਰਾ ਵੱਖਰਾ ਹਿਸਾਬ ਆ। ਇੱਕ ਤਾਂ ਮੱਖਣੀ ਥੋੜ੍ਹੀ ਦੇਣੀ ਚਾਹੀਦੀ ਹੈ, ਜੇ ਸਿੱਧੀ ਮੱਖਣੀ ਦਿੰਦੇ ਆਪਾਂ ਨਾ, ਜ਼ਿਆਦਾ ਮੱਖਣੀ ਨਾਲ ਖੁਰਾਕੇ ਕਬੂਤਰ ਵੀ ਭੱਜਣ ਲੱਗ ਜਾਂਦੇ ਆ। ਜਿਹੜੇ ਜ਼ਿਆਦਾ ਖੁਰਾਕੇ ਕਬੂਤਰ ਆ ਨਾ, ਉਹ ਵੀ ਤੁਰਨ ਦੇ ਚਾਂਸ ਹੁੰਦੇ ਆ। ਪਰ ਅੱਜ ਦੀਆਂ ਬਾਜ਼ੀਆਂ ਲੰਮੀਆਂ ਹੋ ਗਈਆਂ ਵੀਰੇ, ਜਿਹਦੇ ਜਾਨ ਆ ਉਹੀ ਘੁਲਦਾ ਅਖੀਰ ਤੱਕ। ਇਸ ਲਈ ਮੱਖਣੀ ਆਹ ਮਹੀਨਾ ਦੇ ਹੀ ਸਕਦੇ ਹੋ, ਮੰਨ ਕੇ ਚੱਲੋ ਚੇਤ ਦਾ ਮਹੀਨਾ, ਮੇਰੇ ਹਿਸਾਬ ਨਾਲ, ਮੈਂ ਗਲਤ ਵੀ ਹੋ ਸਕਦਾ। ਗਰਮੀ 'ਚ ਮੱਖਣੀ ਨਹੀਂ ਦਿੱਤੀ ਜਾਂਦੀ ਅਤੇ ਦਿਓ ਹਿਸਾਬ ਦੀ ਛੋਟੀ ਗੋਲੀ, ਇਹ ਨਹੀਂ ਵੀ ਉਂਗਲ ਉਂਗਲ ਜਿੱਡੀਆਂ ਧੱਕੀ ਜਾਓ। ਉਹ ਕਈ ਵਾਰੀ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਕਰ ਜਾਂਦੀ ਹੈ, ਕਿਉਂਕਿ ਮੱਖਣੀ ਜਦੋਂ ਆਪਾਂ ਸਿੱਧੀ ਮੱਖਣੀ ਦਿੰਦੇ ਹਾਂ ਨਾ, ਜੇ ਰੋਟੀ ਚੂਰ ਕੇ ਦੇਣੀ ਉਹਦਾ ਸਿਸਟਮ ਹੋਰ ਆ, ਸਿੱਧੀ ਮੱਖਣੀ ਦਿੰਦੇ ਹਾਂ ਉਹ ਇੱਕ ਹਿਸਾਬ ਦੀ ਲੂਜ ਮੋਸ਼ਨ ਲਾ ਦਿੰਦੀ ਆ। ਜਿਹੜਾ ਖਾਧਾ ਪੀਤਾ ਅੱਗੋਂ ਦੀ ਪਾਈ ਜਾਂਦੇ, ਪਿੱਛੋਂ ਦੀ ਕੱਢੀ ਜਾਂਦਾ ਅਤੇ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਕਰਦੀ ਹੈ। ਜ਼ਿਆਦਾ ਮੈਸੇਜ ਆਏ ਆਲੂ ਬੁਖਾਰੇ ਬਾਰੇ। ਆਲੂ ਬੁਖਾਰੇ ਬਾਰੇ ਬਹੁਤ ਮੈਸੇਜ ਆ ਵੀਰੇ। ਜਿੰਨਾ ਕੁ ਮੈਨੂੰ ਪਤਾ ਮੈਂ ਦੱਸ ਸਕਦਾ, ਕਿਉਂਕਿ ਮੈਨੂੰ ਆਲੂ ਬੁਖਾਰੇ ਬਾਰੇ ਬਹੁਤਾ ਪਤਾ ਨਹੀਂ, ਕਿਉਂਕਿ ਆਪਾਂ ਕੋਈ ਵੱਡੇ ਖਿਡਾਰੀ ਤਾਂ ਹੈ ਨਹੀਂ। ਪਹਿਲੀ ਗੱਲ ਤਾਂ 38 ਡਿਗਰੀ ਟੈਂਪਰੇਚਰ 'ਚ ਬਾਈ ਆਲੂ ਬੁਖਾਰਾ ਲੱਗ ਸਕਦਾ? ਨਹੀਂ ਵੀਰੇ, ਮੈਂ ਨਹੀਂ ਕਹਿੰਦਾ ਲਾਓ। ਲੋ ਇਲਾਜ ਦਾ ਲੱਗ ਸਕਦਾ, ਪਰ 38 'ਚ ਨਾ ਲਾਓ ਯਾਰ। ਸਿੰਪਲ ਕਬੂਤਰ ਛੱਡੋ 38 40 ਤੱਕ, ਬਾਹਲਾ ਖੇਡ ਪਾਣੀ ਨਾ ਕਰੋ ਉਹਨੂੰ। ਦੂਜਾ ਸੀ ਕੋਈ ਕਹਿੰਦਾ ਬਦਾਮ ਖਿੱਚਣ ਤੋਂ ਪਹਿਲਾਂ ਲਾਓ, ਕੋਈ ਕਹਿੰਦਾ ਬਾਅਦ 'ਚ ਲਾਓ। ਵੀਰੇ, ਆਲੂ ਬੁਖਾਰਾ ਬਦਾਮ ਖਿੱਚਣ ਤੋਂ ਬਾਅਦ ਹੀ ਲੱਗਦਾ, ਜਿੱਥੇ ਤੱਕ ਮੈਨੂੰ ਪਤਾ। ਤੁਹਾਡਾ ਬਦਾਮ ਖਿੱਚ ਗਿਆ 12 ਵਜੇ, ਤੁਹਾਡਾ ਬਦਾਮ ਖਿੱਚ ਗਿਆ 2 ਵਜੇ, ਤੜਕੇ ਟਾਈਮ ਨਾਲ ਬਦਾਮ ਦੇ ਦਿਓ। ਆਲੂ ਬੁਖਾਰਾ ਉਦੋਂ ਹੀ ਲੱਗਦਾ, ਕਿਉਂਕਿ ਮੈਂ ਪਹਿਲਾਂ ਕਹਿੰਦਾ ਵੀ ਆਲੂ ਬੁਖਾਰੇ ਬਾਰੇ ਆਪਾਂ ਨੂੰ ਬਹੁਤੀ ਨੌਲੇਜ ਹੈ ਨਹੀਂ। ਕਿਸੇ ਭਰਾ ਨੂੰ ਨੌਲੇਜ ਆ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਆਹ ਇੱਕ ਭਰਾ ਨੇ, ਨਾਂ ਨਹੀਂ ਸ਼ੋਅ ਹੁੰਦਾ, ID show ਹੁੰਦੀ ਹੈ। ਸਾਰੇ ਵੀਰਾਂ ਦੇ ਵਧੀਆ ਵਧੀਆ ਕਮੈਂਟਾਂ ਦੇ ਜਵਾਬ ਦਿੱਤੇ ਯਾਰ, ਧੰਨਵਾਦ ਵੀਰ ਦਾ, ਬਹੁਤ ਬਹੁਤ ਧੰਨਵਾਦ। ਨਾਂ ਵੀ ਆਪਦਾ ਲਿਖ ਕੇ ਪਾ ਦਿਆ ਕਰੋ ਵੀਰੇ ਕਮੈਂਟ ਦੇ ਥੱਲੇ ਵੀ ਕਿਹੜੇ ਪਿੰਡ ਤੋਂ ਆ, ਫਿਰ ਬੋਲਣਾ ਸੌਖਾ ਹੋ ਜਾਂਦਾ। ਅਤੇ ਇਸ ਵੀਰ ਦਾ ਬਹੁਤ ਇੱਕ ਆਹ ਕਮੈਂਟ ਸੀਗਾ, ਬਾਈ ਜੀ ਕਬੂਤਰਾਂ ਨੂੰ ਚਰਬੀ ਚੜ੍ਹ ਗਈ ਹੈ, ਘੱਟ ਕਰਨ ਲਈ ਕੋਈ ਹੱਲ ਦੱਸੋ, ਖੁਰਾਕ ਸਿਆਲ ਵਿੱਚ ਵੱਧ ਦੇਤੀ। ਵੀਰੇ ਚੰਗਾ ਹੀ ਹੈ, ਚਰਬੀ ਨਹੀਂ ਖੜ੍ਹਦੀ, ਬਿਨਾਂ ਜਾਨ ਤੋਂ ਮਲ ਨਹੀਂ ਢਾਏ ਜਾਂਦੇ,
Giny flex bicep with light skin tone.
ਜਾਨ ਤਾਂ ਫੇਰ ਹੀ ਹੈ। ਕੋਈ ਗੱਲ ਨਹੀਂ, ਜਦੋਂ ਕੱਢਣੇ ਹੋਏ 5-7 ਦਿਨ ਆਹ ਚਾਰ ਚੀਜ਼ਾਂ ਦਾ ਗੁੜ ਦੱਸਿਆ ਹੋਇਆ ਆਪਾਂ, ਉਹ ਦੇ ਕੇ ਧੁੱਪੇ ਬਹਾ ਦਿਓ
Giny flex bicep with light skin tone.
ਅਤੇ ਘੱਟ ਜੂਗੀ ਚਰਬੀ। ਅਤੇ ਬਾਕੀ ਉੱਡਦਿਆਂ ਦੀ ਘੱਟ ਹੀ ਜਾਂਦੀ ਹੈ ਵੀਰੇ ਚਰਬੀ, ਉੱਡਦਿਆਂ ਦੀ ਨਹੀਂ ਖੜ੍ਹਨੀ, ਕੋਈ ਪ੍ਰੋਬਲਮ ਨਹੀਂ ਇਹਦੀ।
Giny flex.
ਬਾਕੀ ਮਿੱਤਰੋ ਕਮੈਂਟ ਕਰਿਆ ਕਰੋ, ਰੂਟੀਨ ਬਣਾਉਣੇ ਆਪਾਂ ਹੌਲੀ ਹੌਲੀ ਸਾਰੇ ਕਮੈਂਟਾਂ ਜਿੰਨੇ ਜੋਗਰੇ ਹੋਏ। ਅਤੇ ਕਿਉਂਕਿ ਆ ਕਬੂਤਰ ਖਿਡਾਰੀਆਂ ਦੀਆਂ ਵੀ ਦੋ ਕੈਟਾਗਰੀਆਂ ਵੀਰੇ, 10% ਖਿਡਾਰੀ ਇੱਕ ਪਾਸੇ ਆ, 90% ਇੱਕ ਪਾਸੇ ਆ। 10% ਉਹ ਆ ਜਿਹੜੇ ਆਏ ਸਾਲ ਜਿੱਤਦੇ ਆ। ਉਹ ਜਿੱਤਦੇ ਕਿਉਂ ਆ? ਕਿਉਂਕਿ ਉਹ ਇਸੇ ਕੰਮ 'ਤੇ ਆ ਵੀਰੇ, ਪ੍ਰੋਫੈਸ਼ਨਲ ਆ। ਜਿਹੜੇ ਇਕੱਲੇ ਕਬੂਤਰਾਂ 'ਤੇ ਆ, ਮਿਹਨਤ ਬਹੁਤ ਜ਼ਿਆਦਾ ਉਹਨਾਂ ਦੀ। ਅਤੇ ਉਹਨਾਂ ਵੱਲ ਵੇਖ ਕੇ ਮੰਨ ਲਓ ਜਿਵੇਂ ਸਿਆਣੇ ਕਹਿੰਦੇ ਨਾ, ਪੱਕੇ ਨੂੰ ਵੇਖ ਕੇ ਕੱਚਾ ਨਹੀਂ ਢਾਉਣਾ ਚਾਹੀਦਾ। ਹੌਸਲਾ ਨਾ ਛੱਡਿਆ ਕਰੋ, ਆਪਦੇ ਵਰਗਿਆਂ ਨੂੰ ਵੇਖੋ, ਆਪ ਤੋਂ ਤਾਂਹ ਨੂੰ ਨਾ ਵੇਖੋ। ਆਪਣੀ ਰਾਏ ਹੈ ਇਹ, ਚੰਗੀ ਲੱਗੇ ਤਾਂ ਗ੍ਰਹਿਣ ਕਰ ਲਿਓ, ਮਾੜੀ ਲੱਗੇ ਤਾਂ ਕੋਈ ਚੱਕਰ ਨਹੀਂ। ਜਿਵੇਂ ਬਾਈ ਗੁਲਜ਼ਾਰ ਹੋ ਗਿਆ, ਸਾਡੇ ਏਰੀਏ 'ਚ ਭੂਰੀ ਹੋ ਗਿਆ, ਹੋਰ ਬੜੇ ਬੰਦੇ ਆ ਜਿਹੜੇ ਇਕੱਲੇ ਕਬੂਤਰਾਂ 'ਤੇ ਆ। ਜਿੰਨੀ ਉਹ ਮਿਹਨਤ ਉਹ ਕਰ ਲੈਣਗੇ ਨਾ, ਜਿੰਨਾ ਟਾਈਮ ਕਬੂਤਰਾਂ ਨੂੰ ਉਹ ਦੇ ਦੇਣਗੇ, ਓਨਾ ਆਪਣੇ ਤੋਂ ਨਹੀਂ ਦਿੱਤਾ ਜਾਂਦਾ।
ਬਾਜ਼ੀਆਂ ਇਹ ਵੀ ਹੈ ਨਹੀਂ ਵੀ ਉਹ ਬਾਜ਼ੀਆਂ ਨਹੀਂ ਹਾਰਦੇ, ਬਾਜ਼ੀਆਂ ਉਹ ਵੀ ਹਾਰਦੇ ਆ। ਜੇ ਤੁਹਾਡਾ ਕਬੂਤਰ ਮੰਨ ਕੇ ਚਲੋ ਨਵੇਂ ਬੰਦੇ ਦਾ ਮਗਰਲੇ 50 ਕਬੂਤਰ ਛੁੱਟਿਆ, ਮਗਰਲੇ 10 'ਚ ਫਿਰਦਾ ਨਾ, ਤੁਹਾਨੂੰ ਉਮੀਦ ਆ ਵੀ ਤੁਸੀਂ ਹੋਰ ਸੁਧਾਰ ਕਰਕੇ ਐਂਡ ਤੱਕ ਪਹੁੰਚ ਸਕਦੇ ਹੋ। ਜਦੋਂ 5-7 ਬਾਜ਼ੀਆਂ ਹਾਰਦਾ ਬੰਦਾ, ਹਰ ਬਾਜ਼ੀ 'ਤੇ ਬੰਦਾ ਸਿੱਖਦਾ। ਇਹ ਕਬੂਤਰਬਾਜ਼ੀ ਪੜ੍ਹ ਕੇ ਨਹੀਂ ਆਉਂਦੀ, ਇਹ ਕੱਢ ਕੇ ਆਉਂਦੀ ਹੈ। ਨਾ YouTube 'ਤੇ ਵੀਡੀਓ ਵੇਖ ਕੇ ਆਵੇ। ਵੀਡੀਓ ਵੇਖ ਕੇ ਸਿਰਫ ਤੁਹਾਨੂੰ ਇੱਕ ਰਸਤਾ ਪਤਾ ਲੱਗ ਸਕਦਾ, ਕਰਨਾ ਤੁਹਾਨੂੰ ਆਪ ਨੂੰ ਹੀ ਪੈਣਾ। ਕਿਉਂ ਕਬੂਤਰਬਾਜ਼ੀ ਇੱਕ ਦਿਨ ਦੀ ਗੇਮ ਹੈ ਨਹੀਂ। ਸਾਂਭਣ ਵਾਲੇ ਤੋਂ ਤੁਸੀਂ ਕੋਈ ਖੇਡ ਪੁੱਛ ਲਓ, ਸਿੱਖ ਲਓ ਕਿਸੇ ਤੋਂ, ਚਾਹੇ ਕੱਖ ਦੇ ਕੇ ਸਿੱਖ ਲਓ, ਚਾਹੇ ਲੱਖ ਦੇ ਕੇ ਸਿੱਖ ਲਓ, ਉਹਨਾਂ ਨੇ ਤੁਹਾਨੂੰ ਚੰਦ ਚੀਜ਼ਾਂ ਹੀ ਦੱਸਣੀਆਂ ਜਿਹੜੀਆਂ ਆਮ 90% ਬੰਦਿਆਂ ਨੂੰ ਪਤਾ। 90% ਚੀਜ਼ਾਂ, 10% ਚੀਜ਼ਾਂ ਦਾ ਓਹਲਾ। ਓਹਲਾ ਕਾਹਦਾ? ਜਿੱਦੇ ਕਬੂਤਰ ਨਵਾਂ ਕੱਢਿਆ ਉਸ ਦਿਨ ਤੋਂ ਲੈ ਕੇ ਤੇ ਗੇੜਿਆਂ ਵਾਲੇ ਦਿਨ ਤੱਕ ਦਾ ਕਬੂਤਰ ਉਡਾਉਣਾ ਕਿਵੇਂ ਹੈ। ਜਿਹਨੂੰ ਉਡਾਉਣਾ ਆ ਗਿਆ ਨਾ, ਸਾਂਭਣਾ ਉਹ ਆਪੇ ਸਿੱਖ ਲੈਂਦਾ। ਆਪਾਂ ਕੱਲ੍ਹ ਇਸੇ ਟੌਪਿਕ 'ਤੇ ਗੱਲ ਕਰਾਂਗੇ ਵੀ ਕਬੂਤਰ ਸ਼ੁਰੂ ਤੋਂ ਕੱਢ ਕੇ ਉਡਾਉਣਾ ਕਿਵੇਂ ਆ। ਠੀਕ ਆ ਵੀਰੋ, ਵੀਡੀਓ ਬਾਹਲੀ ਲੰਮੀ ਹੋਈ ਤੇ ਤੁਸੀਂ ਵੇਖਦੇ ਹੈ ਨਹੀਂ, ਲੰਮੀ ਵੀਡੀਓ ਬਹੁਤ ਘੱਟ ਬੰਦਾ ਵੇਖਦਾ। ਫੇਰ ਰਿਕਵੈਸਟ ਕਰਦਾ ਵੀ ਜਿਹੜੇ ਵੀਰ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਹਰ ਬੰਦਾ ਜਿਹੜਾ ਵੀਡੀਓ ਵੇਖਦਾ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ ਚੰਗਾ ਚਾਹੇ ਮਾੜਾ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿੰਨੀ ਹੋ ਸਕੇ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ। ਆਪਣਾ ਰੂਟੀਨ ਜਿਹਾ ਬਣ ਜੂਗਾ। ਹੁਣ ਉਹ ਟੌਪਿਕ ਨਹੀਂ ਲੱਭਦਾ ਸੀ ਯਾਰ। ਆਹ ਵੀਰ ਜਿਹੜੇ ਸਵਾਲ ਕਰਦੇ ਆ, ਇਹਨਾਂ ਦੇ ਜਵਾਬ 'ਤੇ ਵੀਡੀਓ ਬਣ ਜਾਂਦੀ ਹੈ। ਜਿਹੜੇ ਵੀਰਾਂ ਨੂੰ ਜਿੰਨਾ ਕੁ ਪਤਾ, ਜਿਵੇਂ ਵੀਰ ਨੇ ਇੱਕ ਨੇ ਬਹੁਤ ਵਧੀਆ ਕੰਮ ਕੀਤਾ ਵੀ ਸਾਰੇ ਕਮੈਂਟਾਂ ਦਾ ਜਵਾਬ ਦਿੱਤਾ। ਨੌਲੇਜ ਜਿੰਨੀ ਸ਼ੇਅਰ ਕਰੋਗੇ ਓਨੀ ਵਧੂਗੀ। ਇੱਕ ਇੱਕ ਤੇ ਦੋ 11 ਹੋ ਜਾਂਦੇ ਆ। ਢਿੱਡ 'ਚੋਂ ਕੋਈ ਸਿੱਖ ਕੇ ਨਹੀਂ ਆਉਂਦਾ, ਸਿੱਖਦੇ ਸਾਰੇ ਇੱਥੇ ਹੀ ਹੈ ਤੇ ਨਾਲ ਕਿਸੇ ਦੇ ਜਾਣਾ ਨਹੀਂ, ਇੱਥੇ ਹੀ ਰਹਿ ਜਾਣਾ। ਤਾਂ ਕਰਕੇ ਜੋ ਪਤਾ ਨਾ, ਜੋ ਤਜਰਬੇ ਆ, ਸ਼ੇਅਰ ਕਰਿਆ ਕਰੋ। ਕੋਈ ਦਵਾਈਆਂ, ਕੋਈ ਹੋਰ ABC ਆਪਦੀ ਵੀਡੀਓ ਬਣਾ ਕੇ ਪਾ ਦਿਓ। ਤੁਸੀਂ ਨਹੀਂ ਪਾਉਣੀ ਤਾਂ ਮੈਨੂੰ ਭੇਜ ਦਿਆ ਕਰੋ। ਤੇ ਕਮੈਂਟ ਦੇ ਥੱਲੇ ਆਪਦਾ ਨਾਂ ਤੇ ਪਿੰਡ ਦਾ ਨਾਂ ਜ਼ਰੂਰ ਲਿਖਿਆ ਕਰੋ ਵੀ ਕਿਹੜੇ ਪਿੰਡ ਦਾ, ਫਿਰ ਹਰ ਬੰਦੇ ਦਾ ਕਮੈਂਟ ਆਪਾਂ ਵੀਡੀਓ 'ਚ ਲਾਇਆ ਕਰਾਂਗੇ। ਠੀਕ ਹੈ ਵੀਰੋ, ਸਤਿ ਸ਼੍ਰੀ ਅਕਾਲ। ਬਾਹਲੀ ਵੀਡੀਓ ਲੰਮੀ ਔਖਾ ਹੋ ਜਾਂਦਾ। ਕੱਲ੍ਹ ਮਿਲਦੇ ਹਾਂ ਪਹਿਲੇ ਦਿਨ ਕਬੂਤਰ ਕੱਢਣ ਤੋਂ ਲੈ ਕੇ ਤੇ ਗੇੜਿਆਂ ਵਾਲੇ ਦਿਨ ਤੱਕ।